ਜੀ ਆਹ ਵੇਖੋ ਕਿੱਡੀ ਸ਼ਰਮਨਾਕ ਕਰਤੂਤ ਕੀਤੀ ਆ ਮੇਰੇ ਰਾਹ ਦੇ ਉੱਤੇ, ਮੇਰੇ ਦਾਦਾ ਜੀ ਦੇ ਨਾਮ ਤੇ ਤੇ ਮੇਰਾ ਬੋਰਡ ਸੀ ਨਾਲ। ਅਸੀਂ ਆਪਣੇ ਰਾਹ ਨੂੰ ਆਰੋ ਦੇ ਕੇ ਇੱਕ ਪੂਰੀ ਮਜ਼ਬੂਤੀ ਦੀ ਪੈਪ ਦੇ ਨਾਲ ਇੱਥੇ ਬੋਰਡ ਲਾਇਆ ਹੋਇਆ ਸੀ ਕਿ ਜਿਹੜੀ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਰਾਹ ਨਹੀਂ ਲੱਭਦਾ। ਤੇ ਸੋ ਐਡੀ ਘਟੀਆ ਤੇ ਸ਼ਰਮਨਾਕ ਕਰਤੂਤ ਕੀਤੀ ਆ ਜਿਨ੍ਹਾਂ ਨੇ ਇਹ ਸਾਰਾ ਬੋਰਡ, ਤੁਸੀਂ ਦੇਖੋ ਵੀ ਬੋਰਡ ਹੀ ਵੱਢ ਕੇ ਲੈ ਗਏ ਆ, ਸਾਰੀ ਪੈਪ ਆ ਜਿਹੜੀ ਉਹਨੂੰ ਵੱਢ ਕੇ ਲੈ ਗਏ ਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਗੰਦੇ ਬੰਦਿਆਂ ਨੂੰ ਜਿਹੜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਹੋਰ ਕੁਛ ਤਾਂ ਤੁਸੀਂ ਛੱਡਣਾ ਹੀ ਕੀ ਹੈ। ਮੇਰੇ ਨਾਲ ਜੈਲਸੀ ਇੱਥੋਂ ਤੱਕ ਤੁਹਾਡੀ ਵਧੀ ਪਈ ਆ। ਜਾਂ ਤਾਂ ਇਹ ਜੈਲਸੀ ਵਾਲਿਆਂ ਦਾ ਕੰਮ ਆ ਤੇ ਜਾਂ ਇਹ ਨਸ਼ਾ ਖਾਣ ਵਾਲਿਆਂ ਦਾ ਕੰਮ ਆ, ਜਿਨ੍ਹਾਂ ਨੇ ਜਿਹੜਾ ਬੋਰਡ, ਤੁਸੀਂ ਦੇਖੋ ਐਡੀ ਮਜ਼ਬੂਤ ਪੈਪ ਹੋਵੇ ਤੇ ਐਡਾ ਵੱਡਾ ਬੋਰਡ ਲੱਗਿਆ ਹੋਵੇ, ਪਤਾ ਨਹੀਂ ਇਹਨਾਂ ਨੂੰ ਡਰ ਨਹੀਂ ਆਉਂਦਾ। ਹਾਈਵੇ ਦੇ ਉੱਤੇ ਬਿਲਕੁਲ ਘਰ ਦੇ ਸਾਹਮਣੇ ਜਿਹੜਾ ਇਹ ਬੋਰਡ ਲੈ ਗਏ। ਕੱਲ੍ਹ ਅਸੀਂ ਗੁਰਦੁਆਰਾ ਸਾਹਿਬ ਸੀ, ਪਰਸੋਂ ਵੀ ਨਗਰ ਕੀਰਤਨ ਤੇ ਸੀ। ਸੋ ਇੰਨੀ ਘਟੀਆ ਕਰਤੂਤ ਆ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਇੱਕ ਬੋਰਡ ਲਿਜਾ ਕੇ ਤੁਸੀਂ ਕੀ ਆਪਦਾ ਘਰ ਭਰ ਲਓਗੇ, ਜਾਂ ਤੁਹਾਡਾ ਜ਼ਿੰਦਗੀ ਦਾ ਨਸ਼ਾ ਪੂਰਾ ਹੋ ਜਾਊਗਾ, ਜਾਂ ਜ਼ਿੰਦਗੀ 'ਚ ਤੁਹਾਡੇ ਘਰ ਦੀਆਂ ਰੋਟੀਆਂ ਪੂਰੀਆਂ ਹੋ ਜਾਣਗੀਆਂ? ਸੋ ਇਹਨਾਂ ਦੀਆਂ ਆਏ ਦਿਨ ਘਟੀਆ ਜਿਹੜੀਆਂ ਚਾਲਾਂ ਉਹ ਦੇਖਣ ਨੂੰ ਮਿਲਦੀਆਂ ਨੇ। ਸੋ ਇੱਧਰ ਮੈਂ ਤੁਹਾਨੂੰ ਦਿਖਾਵਾਂ, ਆਹ ਜਿਹੜਾ ਬੋਹੜ ਦਾ ਦਰਖਤ ਆ, ਇਹ ਮੇਰੇ ਦਾਦਾ ਜੀ ਦੇ ਹੱਥੀਂ ਲਾਇਆ ਹੋਇਆ ਹਨਾ। ਆਏ ਦਿਨ ਇੱਥੇ ਆਣ ਕੇ ਵੀ ਟੂਣੇ ਟਾਮਣ ਨਹੀਂ ਕਰਨ ਨੂੰ ਹਟਦੇ, ਕਦੇ ਮੌਲਵੀ ਬੰਨ੍ਹ ਗਏ, ਕਦੇ ਸ਼ਰਾਬ ਦਾ ਦੀਆ ਰੱਖ ਗਏ, ਕਦੇ ਲੱਡੂ ਰੱਖ ਗਏ, ਕਦੇ ਕੁਛ ਕਰ ਗਏ, ਕਦੇ ਕੁਛ ਕਰ ਗਏ। ਸੋ ਇਹੋ ਜਿਹੇ ਅੰਧ ਵਿਸ਼ਵਾਸੀ ਜਿਹੜੇ ਲੋਕ ਆ ਨਾ, ਉਹ ਕਿਤੇ ਨਾ ਕਿਤੇ ਜਾ ਕੇ ਜਿੱਥੇ ਆਪਦੇ ਪਰਿਵਾਰ ਦਾ ਬੇੜਾ ਗਰਕ ਕਰਦੇ ਆ, ਉੱਥੇ ਸਮਾਜ ਦੇ ਵਿੱਚ ਵੀ ਉਹਨਾਂ ਪ੍ਰਤੀ ਬਹੁਤ ਗੰਦਾ ਮੈਸੇਜ ਆਉਂਦਾ। ਦੇਖੋ ਮੇਰੇ ਘਰ ਨੂੰ ਰਾਹ ਜਾਂਦਾ ਤੇ ਰਾਹ ਦੇ ਉੱਤੇ ਜਿਹੜਾ ਇਹ ਬੋਰਡ ਲੱਗਾ ਹੋਇਆ ਸੀਗਾ, ਤੇ ਕੱਲ੍ਹ ਵਿਚਾਰੇ ਮੇਰੇ ਚਾਚੇ ਜੀ ਦਾ ਬੇਟਾ ਪਲੰਬਰ ਦਾ ਕੰਮ ਕਰਦਾ, ਮੇਰਾ ਭਰਾ ਇੱਕ ਮੀਆਂ ਸਿੰਘ ਵਾਲੇ ਤੋਂ ਮੁੰਡਾ, ਉਹ ਰਾਤ ਨੂੰ ਜਦੋਂ ਹਨੇਰੇ ਆਉਂਦੇ ਆ ਤੇ ਉਹਨਾਂ ਦੀ ਇੱਕ ਨਿਸ਼ਾਨੀ ਹੁੰਦੀ ਆ ਵੀ ਜਦੋਂ ਆਪਣੇ ਰਾਹ ਵਾਲਾ ਬੋਰਡ ਆ ਗਿਆ ਤੇ ਇੱਥੋਂ ਮੁੜ ਪੈਣਾ, ਕਿਉਂਕਿ ਸਾਰਿਆਂ ਨੂੰ ਪਤਾ ਸੰਘਣੀ ਧੁੰਦ ਛਾਈ ਹੁੰਦੀ ਆ। ਰਾਤ ਵਿਚਾਰੇ ਉਹ ਬੋਰਡ ਵੇਂਹਦੇ ਵੇਂਹਦੇ ਗਾਂਹ ਲੰਘ ਗਏ, ਕਹਿੰਦੇ ਬੋਰਡ ਤਾਂ ਆਇਆ ਹੀ ਨਹੀਂ, ਹਜੇ ਘਰ ਆਪਣਾ ਅੱਗੇ ਆ। ਤੇ ਜਦੋਂ ਵਿਚਾਰੇ ਗਾਂਹ ਜਾ ਵੜੇ, ਗਾਂਹ ਪਿੰਡ ਪਿੰਡ ਦੀ ਜਿਸ ਆਉਣੀ ਸ਼ੁਰੂ ਹੋ ਗਈ, ਤਾਂ ਉਹ ਵਿਚਾਰੇ ਫੇਰ ਵਾਪਸ ਆਏ। ਜਦੋਂ ਆਣ ਕੇ ਉਹਨਾਂ ਨੇ ਦੇਖਿਆ ਤਾਂ ਬੋਰਡ ਕੋਈ ਜਿਹੜਾ ਕਟਰ ਦੇ ਨਾਲ ਕੱਟ ਕੇ ਲੈ ਗਿਆ। ਦੇਖੋ ਕਿੱਡੀ ਹੈਰਾਨੀ ਦੀ ਗੱਲ ਆ, ਕਿੱਡੀ ਸ਼ਰਮਨਾਕ ਗੱਲ ਆ ਉਹਨਾਂ ਲੋਕਾਂ ਲਈ ਵੀ ਕੀ ਉਹ ਆਪਦੇ ਘਰ ਭਰ ਲੈਣਗੇ ਇੰਨੇ ਦੇ ਨਾਲ। ਲੱਖ ਦੀ ਲਾਹਨਤ ਆ, ਲੱਖ ਦੀ ਲਾਹਨਤ ਆ ਉਹਨਾਂ ਲੋਕਾਂ ਦੇ ਜਿਹੜੇ ਏਡੇ ਘਟੀਆ ਕੰਮ ਕਰਦੇ ਨੇ। ਸੋ ਕਿਸੇ ਨੂੰ ਕਹਿੰਦੇ ਹੁੰਦੇ ਆ ਤਪਾ ਕੇ ਕਦੇ ਕੋਈ ਸੁਖੀ ਨਹੀਂ ਰਿਹਾ ਗਾ। ਇਹ ਪਤਾ ਨਹੀਂ ਹੁਣ ਤੁਹਾਡੇ ਕਿਹੜੇ ਜੀਅ ਤੇ ਲੱਗਣਾ ਤੇ ਕਿਵੇਂ ਲੱਗਣਾ। ਸੋ ਲੱਖ ਦੀ ਲਾਹਨਤ ਆ, ਮੈਂ ਫੇਰ ਕਹਿੰਦੀ ਆ ਜੇ ਲੋਕਾਂ ਦੇ ਜਿਹੜਾ ਬੋਰਡ ਹੀ ਕੱਟ ਕੇ ਲੈ ਗਏ। ਸ਼ਰਮ ਕਰੋ, ਇਹਨਾਂ ਨਾਲ ਤੁਹਾਡੀ ਜ਼ਿੰਦਗੀ ਨਹੀਂ ਲੰਘਣ ਲੱਗੀ।
ਇਸੇ ਤਰ੍ਹਾਂ ਹੀ ਜੇ ਅਸੀਂ ਗੱਲ ਕਰੀਏ ਇੱਧਰ ਨੂੰ ਜਦੋਂ ਜਾਂਦੇ ਹਾਂ ਸਭਰਾਵਾਂ ਵਾਲੀ ਪੱਧਰੀ ਵਾਲੀ ਇੱਧਰ ਸਾਈਡ ਨੂੰ ਜਾਂਦੇ ਹਾਂ, ਉੱਥੇ ਨਹਿਰਾਂ ਤੇ ਨਹਿਰਾਂ ਦੇ ਪੁਲ ਦੀਆਂ ਜਿਹੜੀਆਂ ਪਾਸੇ ਵਾਲੀਆਂ ਸਰਦਲਾਂ ਲੱਗੀਆਂ ਹੁੰਦੀਆਂ ਨਾ, ਜਿਹੜਾ ਛੇਜਾ ਜਿਹਾ ਬਣਿਆ ਹੁੰਦਾ ਵੀ ਕੋਈ ਚੀਜ਼ ਵਿੱਚ ਨਾ ਡਿੱਗ ਪਏ, ਉਹ ਵੀ ਚੱਕ ਕੇ ਕੱਟ ਕੱਟ ਕੇ ਖਾ ਗਏ। ਸੋ ਇਹ ਜਿਹੇ ਲੋਕਾਂ ਦਾ ਕਿੱਥੇ ਜਾ ਕੇ ਭਲਾ ਹੋਊਗਾ? ਲੱਖ ਦੀ ਲਾਹਨਤ। ਸੋ ਮੈਂ ਨੇੜੇ ਤੇੜੇ ਦੇ ਸਾਰੇ ਲੋਕਾਂ ਨੂੰ ਕਹਿੰਦੀ, ਜੇ ਕਿਸੇ ਨੇ ਕਿਸੇ ਕਬਾੜੀਏ ਦਾ ਜਾਂ ਕਿਤੇ ਵੀ ਇਹ ਬੋਰਡ ਪਿਆ ਦੇਖਿਆ, ਸਰਦਾਰ ਭਾਈ ਹਰਬੰਸ ਸਿੰਘ ਦੀ ਢਾਣੀ ਵਾਲਾ ਬੋਰਡ ਦੇਖਿਆ ਹੋਵੇ ਤਾਂ ਸਾਨੂੰ ਜ਼ਰੂਰ ਸਾਡੇ ਨਾਲ ਸੰਪਰਕ ਕਰਨ। ਤੇ ਸੋ ਉਹਨਾਂ ਨੂੰ ਮੈਂ ਇੱਕ ਗੱਲ ਕਹਿੰਦੀ ਆ ਵੀ ਅੱਜ ਤੱਕ ਤਾਂ ਕੋਈ ਤੁਗਿਆ ਨਹੀਂ ਤੇ ਤੁਸੀਂ ਤੁਗਦੇ ਨਹੀਂ। ਜਿਹੜਾ ਬੰਦਾ ਵੀ ਨਜਾਇਜ਼ ਕਰਦਾ ਨਾ, ਚੋਰੀਆਂ ਕਰਦਾ, ਉਹ ਬੰਦਾ ਕਦੇ ਵੀ ਤੁਗਦਾ ਨਹੀਂ, ਉਹ ਬੰਦੇ ਦਾ ਹਸ਼ਰ ਮਾੜਾ ਹੀ ਹੁੰਦਾ। ਲੱਖ ਦੀ ਲਾਹਨਤ ਆ ਤੁਹਾਡੇ ਵਰਗਿਆਂ ਦੇ।